ਵੀਰੇ, ਇਹਨੇ ਮੁੰਡੇ ਨੇ ਮੇਰੀ ਭੈਣ ਦਾ ਗਲਾ ਘੋਟ ਕੇ ਅੰਦਰ ਫਾਂਸੀ ਦਿੱਤੀ ਹੈ ਇਹਨੇ ਚੁੰਨੀ ਨਾਲ ਫਾ- ਬੰਨ੍ਹ ਕੇ, ਠੀਕ ਹੈ। ਤੇ ਇਹਨੇ ਪਹਿਲਾਂ ਮੇਰੀ ਭੈਣ ਨਾਲ ਮਾਰਕੁੱਟ ਕੀਤੀ ਹੈ। ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਨੌ ਸਾਲ ਉਹਨੂੰ ਵਿਆਹ ਕੀਤੇ ਨੂੰ। ਇਹਨੇ ਇੱਕ ਦਿਨ ਮੇਰੀ ਭੈਣ ਖੁਸ਼ ਨਹੀਂ ਰੱਖਿਆ ਮਾਰ ਕੁੱਟ ਕਰਕੇ। ਅਸੀਂ ਕਈ ਵਾਰ ਸਮਝੌਤਾ ਕਰਤਾ ਵੀ ਤਾਂ ਜੋ ਸਾਡੀ ਭੈਣ ਨਾਲ ਜੋ ਵੀ ਬੱਚਿਆਂ ਦੇ ਖਾਤਰ ਅਸੀਂ ਇਹਦੇ ਨਾਲ ਭੇਜਦੇ ਰਹੇ ਹਾਂ, ਸਾਡੇ ਨਾਲ ਮਿੰਨਤਾਂ ਕਰੀਆਂ ਇਹਨਾਂ ਨੇ ਆ ਕੇ। ਇਹਦੀ ਭੈਣ ਹੈ ਜਿਹੜੀ, ਉਹ ਹਾਲੇ ਤੱਕ ਨਹੀਂ ਪਹੁੰਚੀ। ਉਹਦੇ ਸਮਝੌਤੇ ਨਾਲ ਅਸੀਂ ਪਹਿਲਾਂ ਵੀ ਤੋਰੀ ਸੀਗੀ, ਠੀਕ ਹੈ। ਤੇ ਹੁਣ ਇਹ ਮੁੰਡੇ ਨੇ ਕੱਲ੍ਹ ਦੇ ਮਾਰ ਪਰਸੋਂ ਇਹਨੂੰ ਮਾਰ ਕੁੱਟ ਕੀਤੀ, ਮਾਰ ਕੁੱਟ ਕਰਕੇ ਅੰਦਰ ਹੀ ਮਾਰ ਕੇ ਕੁੰਡਾ ਲਾ ਕੇ ਆ ਗਿਆ ਬਾਹਰ, ਠੀਕ ਹੈ। ਤੇ ਸਾਨੂੰ ਦੱਸਿਆ ਤੱਕ ਨਹੀਂ ਗਿਆ ਹੈਗਾ। ਸਾਨੂੰ ਮਾਸੀ ਸਾਡੇ ਨੇ ਇੱਥੇ ਰਹਿੰਦੇ ਆ ਲੋਕਲ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸ ਬੁਲਾਇਆ ਸਾਨੂੰ। ਇਸ ਇਹਨਾਂ ਦੀ ਮੰਗ ਸੀ ਵੀ ਮਾਰ ਕੁੱਟ ਕਰਦੇ ਸੀ ਵੀ ਸਾਨੂੰ ਕੁਛ ਵੱਡੀਆਂ ਆਈਟਮਾਂ ਦੇਣ, ਕਿਉਂ ਸਾਡੇ ਅਸੀਂ ਗਰੀਬ ਬੰਦੇ ਹਾਂ, ਸਾਡੀ ਜਿੰਨੀ ਗੁੰਜਾਇਸ਼ ਸੀਗੀ ਅਸੀਂ ਦਿੱਤਾ ਇਹਨਾਂ ਨੂੰ। ਇਹਨਾਂ ਦੀ ਮੰਗਾਂ ਵਧੀਆਂ ਗਈਆਂ ਨੇ। ਇਹਦੀ ਮਾਂ ਨੇ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ, ਪੂਰੇ ਪਰਿਵਾਰ ਨੇ ਸਾਡੇ ਨੂੰ। ਸਾਡੀ ਕੁੜੀ ਦੀ ਅੱਜ ਇਹਨਾਂ ਨੇ ਜਾਨ ਲੈ ਲਈ ਹੈ। ਇਹ ਮੁੰਡੇ ਨੇ ਫਾਹਾ ਲਾਤਾ ਸਾਡੀ ਭੈਣ ਨੂੰ।
ਸਰ, ਇੱਕ ਪੱਤੀ ਰੋਡ ਤੇ ਸੁਸਾਈਡ ਹੋਇਆ ਤੇ ਲੜਕੀ ਵਾਲੇ ਕਹਿ ਰਹੇ ਆ ਕਿ ਮਤਲਬ ਕਤਲ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇੱਕ ਰੁੱਕਾ ਮਸੂਲ ਹੋਇਆ ਸਾਨੂੰ, ਮੰਜੂ ਵਾਈਫ ਆਫ ਅਵਤਾਰ ਸਿੰਘ, ਵਾਸੀ ਗਲੀ ਨੰਬਰ ਨੌ, ਪੱਤੀ ਰੋਡ, ਬਰਨਾਲਾ ਜੀ। ਇਹਨਾਂ ਦੀ ਉਮਰ ਉਨੱਤੀ ਕੁ ਸਾਲ ਦੀ ਹੈਗੀ ਆ ਅਤੇ ਇਹਦੀ ਮੌਤ ਦਾ ਸਾਨੂੰ ਰੁੱਕਾ ਮਸੂਲ ਹੋਇਆ ਸੀ। ਅਸੀਂ ਮੌਕੇ 'ਤੇ ਜਾ ਕੇ ਵੈਰੀਫਾਈ ਕਰਕੇ ਆਏ ਜੀ ਸਾਰਾ ਕੁਛ, ਅਤੇ ਹੁਣ ਅੱਗੇ ਇਹਦੀ ਜੋ ਇਹਨਾਂ ਦੇ ਲੜਕੀ ਦੇ ਵਾਰਸ ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਸੁਸਾਈਡ ਦਾ ਹੀ ਮਾਮਲਾ ਜੀ?
ਹਾਂਜੀ ਹਾਂਜੀ, ਸੁਸਾਈਡ ਹੀ ਹੈ ਜੀ।
ਤੇ ਤੁਸੀਂ ਖੁਦ ਜਾ ਕੇ ਆਏ?
ਜਿਹੜੀ ਹੁਣ ਤੱਕ ਦੀ ਪੜਤਾਲ ਤੋਂ ਸੁਸਾਈਡ ਹੈ ਜੀ।
ਠੀਕ ਹੈ। ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨੇ ਦੋ ਲੜਕੀਆਂ ਜੀ।
ਅੱਛਾ, ਕੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੈਗੀ ਹੈ ਉਨੱਤੀ ਤੀਹ ਕੁ ਸਾਲ ਹੈ ਜੀ।
ਅੱਛਾ, ਇਹਦਾ ਘਰ ਵਾਲਾ ਕੀ ਕੰਮ ਕਰਦਾ ਸੀ?
ਉਹ ਲੇਬਰ ਹੀ ਕਰਦਾ ਜੀ।
ਜੇ ਕੋਈ ਤੱਥ ਸਾਹਮਣੇ ਆਉਂਦੇ ਤਾਂ ਕੀ ਕਾਰਵਾਈ ਕੀਤੀ ਜਾਵੇ?
ਪਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਪਰਸੋਂ ਦਾ ਹੁਣ ਇਹਨਾਂ ਨੇ ਕੁੜੀ ਨੂੰ ਦਾਖਲ ਕੀਤਾ ਹੋਇਆ ਇੱਥੇ। ਕਹਿੰਦੇ ਨੇ ਵੀ ਇੱਥੇ ਕੁੜੀ ਠੀਕ ਹੋ ਜਾਊਗੀ, ਠੀਕ ਹੋ ਜਾਊਗੀ। ਤਿੰਨ ਦਿਨ ਹੋ ਗਏ, ਕੁੜੀ ਵੀ ਅੰਦਰ ਪਈ ਹੋਈ ਹੈ। ਕੋਈ ਇਹਨਾਂ ਨੇ ਕੋਈ ਉਹਨਾਂ ਦੀ ਉਹ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ ਕੁੜੀ ਦੀ ਵੀ। ਕੁੜੀ ਤਿੰਨ ਦਿਨ ਹੋ ਗਏ ਨੇ ਹਸਪਤਾਲ ਦੇ ਵਿੱਚ ਪਈ। ਅੱਜ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ, ਫਾ ਕੁੜੀ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਵੇ। ਤੁਹਾਡੇ ਨਾਲ ਕੁੜੀ ਦੀ ਮੈਂ ਨਣਾ ਭਾਬੀ ਆ, ਇਹ ਮੇਰੀ ਨਣਦ ਹੈ, ਮੈਂ ਮਾਂ ਭੂਆ ਦੀ ਨੂੰਹ ਆ ਇਹਨਾਂ ਦੀ। ਮੰਗ ਇਹਨਾਂ ਦੀ ਇਹ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ। ਸਾਡੀ ਕੁੜੀ ਨੂੰ ਸਾਰੀ ਉਮਰ ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਗਏ ਨੇ ਇਸ ਕੁੜੀ ਨੂੰ। ਇਹ ਕੁੜੀ ਨੂੰ ਕਦੀ ਇਹਨਾਂ ਨੇ ਕੋਈ ਸੁੱਖ ਨਹੀਂ ਦਿੱਤਾ ਹੈਗਾ। ਮਾਰ ਕੁਟਾਈਆ ਚੌਦਾਂ ਪੰਦਰਾਂ ਸਾਲ ਹੋ ਗਏ, ਮਾਰ ਕੁਟਾਈਆ ਹੀ ਹੋ ਰਿਹਾ ਜਦ ਦੀ ਕੁੜੀ ਵਿਆਹੀ ਗਈ ਹੈ। ਕਦੀ ਕਾਹਦੇ ਵਾਸਤੇ, ਕਦੀ ਕਾਹਦੇ ਵਾਸਤੇ, ਕਦੀ ਮੁੰਡੇ ਵਾਸਤੇ, ਕਦੀ ਕਿਸ ਗੱਲ ਤੋਂ। ਮਤਲਬ ਦੋ ਮਹੀਨਿਆਂ ਬਾਅਦ ਕੁੜੀ ਨਾਲ ਝਗੜਾ ਕਰੇ, ਕੁੜੀ ਨੂੰ ਰੱਖੜੀ ਬੰਨਣ ਤੱਕ ਨਹੀਂ ਆਣ ਦਿੱਤਾ ਇਹਨਾਂ ਨੇ।
ਰੱਖੜੀ ਬੰਨਣ ਤਾਂ ਕੁੜੀ ਨੂੰ ਨਹੀਂ ਆਉਂਦਾ ਰੱਖੜ, ਕੁੜੀ ਫੇਰ ਚੁੱਪ ਕਰਕੇ ਬਹਿ ਗਈ ਲੜਾਈ ਕਲੇਸ਼ ਬਚਣ ਦੀ। ਇਹਨਾਂ ਤੋਂ ਸਾਡੀ ਮੰਗ ਇਹੀ ਹੈ ਬਸ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਬਸ। ਦੋਸ਼ੀ ਇੱਕ ਇਹਨਾਂ ਦਾ ਸਹੁਰਾ ਜੀ ਹੈ, ਸੱਸ ਹੈ, ਘਰ ਵਾਲਾ ਵੇ, ਦੇਵਰ ਜੇਠ ਸਭ ਹੈਗੇ ਨੇ ਇਹਨਾਂ ਦੇ, ਨਨਾਣ ਹੈ, ਨਦੋਈਆ ਵੀ ਹੈ।